ਪੰਜਾਬ ਦੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਕੋਈ ਵੀ ਏਜੰਸੀ ਜਾਂਚ ਕਰਨ ਨੂੰ, ਜਿਹੜੀ ਵੀ ਜਾਂਚ ਕਰਨ ਨੂੰ ਚਾਹੁੰਦੀ ਹੈ, ਅਸੀਂ ਉਹਦਾ ਸਵਾਗਤ ਕਰਦੇ ਹਾਂ, welcome ਕਰਦੇ ਹਾਂ। ਜਦੋਂ ਮਰਜ਼ੀ ਜਾਂਚ ਕਰ ਲੈਣ। ਐਕਸਾਈਜ਼ ਪਾਲਿਸੀ ਓਪਨ ਆ, ਲੋਕਾਂ ਦੇ ਸਾਹਮਣੇ ਆ। ਪੰਜਾਬ ਦਾ 4000 ਕਰੋੜ ਦਾ ਫਾਇਦਾ ਹੋਇਆਗਾ। ਪੰਜਾਬ ਦੇ ਖਜ਼ਾਨੇ 'ਚ 4000 ਕਰੋੜ ਰੁਪਏ ਵੱਧ ਆਏ ਨੇ। ਪੰਜਾਬ ਵਿੱਚੋਂ ਜਿਹੜਾ ਸ਼ਰਾਬ ਦਾ ਮਾਫੀਆ ਕਾਂਗਰਸ ਪਾਰਟੀ ਨੇ ਪੈਦਾ ਕੀਤਾ ਸੀ, ਜਿਹੜਾ ਸ਼ਰਾਬ ਦਾ ਮਾਫੀਆ ਅਕਾਲੀ ਦਲ ਬੀਜੇਪੀ ਨੇ ਪੈਦਾ ਕੀਤਾ ਸੀ, ਉਹ ਪੰਜਾਬ 'ਚੋਂ ਖਤਮ ਹੋ ਗਿਆ। ਇਸੇ ਗੱਲ ਕਰਕੇ ਤਾਂ ਇਹ ਕਾਂਗਰਸੀ ਲੀਡਰ ਤਿਲਮਿਲਾ ਰਹੇ ਨੇਗੇ, ਇਸੇ ਗੱਲ ਕਰਕੇ ਤਾਂ ਬੋਲ ਰਹੇ ਨੇ, ਕਿਉਂਕਿ ਇਹਨਾਂ ਦੇ ਚੇਲੇ ਚਪਟੇ ਜਿਹੜੇ ਸ਼ਰਾਬ ਦਾ ਮਾਫੀਆ ਪੰਜਾਬ ਚਲਾ ਰਹੇ ਨੇ, ਉਹ ਖਤਮ ਹੋਏ ਨੇਗੇ, ਉਹਨਾਂ ਨੂੰ ਨੱਥ ਪਈ ਹੈਗੀ, ਤਾਂ ਹੀ ਇਹ ਬੋਲ ਰਹੇ ਨੇ। ਜਦੋਂ ਮਰਜ਼ੀ ਜਿਹੜੀ ਵੀ ਜਾਂਚ ਏਜੰਸੀ ਚਾਹੁੰਦੀ ਆ, ਉਹ ਜਾਂਚ ਕਰ ਲਵੇ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਦੇਖੋ, ਭਾਰਤੀ ਜਨਤਾ ਪਾਰਟੀ ਅੱਜ ਤੋਂ 10 ਸਾਲ ਪਹਿਲਾਂ ਸੱਤਾ ਵਿੱਚ ਆਉਂਦੀ ਆ, ਆ ਕੇ ਕਹਿੰਦੀ ਆ ਕਿ ਪੰਜਾਬ ਦੇ ਕਿਸਾਨ ਦੀ ਆਮਦਨ, ਦੇਸ਼ ਦੇ ਕਿਸਾਨ ਦੀ ਆਮਦਨ ਦੁੱਗਣੀ ਕਰ ਦਿਆਂਗੇ। ਦੁੱਗਣੀ ਤਾਂ ਕੀ ਹੋਣੀ ਸੀ, ਅੱਜ ਕਿਸਾਨ, ਦੇਸ਼ ਦਾ ਕਿਸਾਨ ਫਾਹੇ ਲੈ ਰਿਹਾ, ਅੱਜ ਦੇਸ਼ ਦਾ ਕਿਸਾਨ ਖੁਦਕੁਸ਼ੀਆਂ ਕਰ ਰਿਹਾ ਹੈਗਾ। ਸੋ ਅੱਜ ਜਦੋਂ ਕਿਸਾਨ ਆਪਣੇ ਹੱਕ ਮੰਗਣ ਜਾਂਦਾ ਹੈਗਾ ਤਾਂ ਗੋਲੀਆਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ। ਤਿੰਨ ਕਾਲੇ ਕਾਨੂੰਨ ਲਿਆ ਕੇ ਦੇਸ਼ ਦੇ ਕਿਸਾਨ ਨੂੰ ਮਾਰਨ ਦਾ ਯਤਨ ਭਾਰਤੀ ਜਨਤਾ ਪਾਰਟੀ ਨੇ ਕੀਤਾ ਹੈਗਾ। ਅੱਜ ਦੇਸ਼ ਦਾ ਕਿਸਾਨ ਜਿਹੜਾ, ਮੈਂ ਸਮਝਦਾ, ਉਹ ਭਾਰਤੀ ਜਨਤਾ ਪਾਰਟੀ ਨੂੰ ਸਬਕ ਸਿਖਾਊਗਾ ਔਰ ਆਪਣੀ ਵੋਟ ਦੀ ਝੋਟ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਸੱਤਾ ਤੋਂ ਬਾਹਰ ਕਰੂਗਾ।